ਮਹਾਰਾਜ ਨੇ ਉਹਨਾਂ ਨੇ ਫੋਨ ਕਰ ਦਿੱਤੇ, ਗੁਰੂ ਦਾ ਸਤਿਕਾਰ ਹੋਣਾ ਹੈ। ਇਹ ਚੀਜ਼ਾਂ ਬਹੁਤ ਸਾਡੀ ਕੌਮ ਵਿੱਚ ਬੜੀਆਂ ਨੇ। ਕੋਈ ਇਹੋ ਜਿਹੀ ਵਿਧੀ ਰਚਾਂਗਾ ਜਿਹਦੇ ਕਰਕੇ ਲੱਗੇਗਾ ਵੀ ਮੈਂ ਪੂਜਾ ਹੀ ਕਰ ਰਿਹਾ ਹਾਂ, ਸਤਿਕਾਰ ਹੀ ਕਰ ਰਿਹਾ ਹਾਂ, ਨਮਸਕਾਰ ਹੀ ਕਰ ਰਿਹਾ ਹਾਂ, ਪਰ ਉਹ ਅਸਲ ਪਰਖ ਹੋਵੇਗੀ।
ਪੁਨ ਮੈਂ ਤੁਮਰੇ ਨਿਕਟੇ ਉਚਰਹੁ।
ਫਿਰ ਗੁਰੂ ਖੁਸ਼ੀ ਹੋਏ।
ਗੁਰ ਆਗੈ ਲਾਗੀ।
ਰਾਜੇ ਨੇ ਕਿਹਾ, ਗੁਰੂ ਜੀ ਨੂੰ ਕੱਲ ਮਹਿਲਾਂ ਦੇ ਅੰਦਰ ਲਿਆਵਾਂਗੇ।
ਊਚੈ ਪਦ
ਰਾਮਦਾਸੀਆਂ ਉਹਨਾਂ ਦੇ ਸ਼ਹਿਰ ਦੇ ਅੰਦਰ ਔਰਤਾਂ ਕੰਮ ਕਰਦੀਆਂ, ਸਾਰੀਆਂ ਸੋਹਣੇ ਕੱਪੜੇ ਰਾਣੀਆਂ ਵਾਂਗ ਤਿਆਰ ਆਵੇ। ਤੇ ਉਸ ਵੇਲੇ ਗੁਰੂ ਹਰਕ੍ਰਿਸ਼ਨ ਸਾਹਿਬ ਪਹੁੰਚ ਗਏ ਨਾ, ਉਹਨਾਂ ਨੂੰ ਪੁੱਛਿਆ ਵੀ ਰਾਣੀ ਕੌਣ ਆ? ਤੇ ਜਿਹੜੀ ਰਾਣੀ ਹੈਗੀ ਉਹ ਦਾਸੀਆਂ ਵਾਲੇ ਕੱਪੜੇ ਪਾ ਕੇ ਪਹੁੰਚੇ। ਜੋ ਕੁਝ ਵੀ ਤੇ ਕਾਬੂ ਹੋ ਸਕਿਆ ਮੈਂ ਕਰਾਂਗੀ।
ਭਈ ਘੋਰ ਤੇ ਅੰਮ੍ਰਿਤ ਪੀਜੈ।
ਸਵੇਰ ਹੋਣ ਤੋਂ ਉਹਨਾਂ ਨੇ ਤਿਆਰੀ ਸ਼ੁਰੂ ਕੀਤੀ ਹੈ।
ਧਰ ਸਰਧਾ ਸਤਿਗੁਰ ਦਰਸੀਜੈ।
ਤੇ
ਸਭ ਭਏ ਤਿਆਰੇ।
ਤੇ ਵੱਡੇ ਭਾਗ ਨੇ। ਰਾਜਾ ਇਸ ਗੱਲੋਂ ਕਹਿ ਵੀ ਰਿਹਾ ਵੀ ਸਾਹਿਬ ਤੋਂ ਦਿੱਲੀ ਸਾਡੇ ਕਰਕੇ ਆਏ ਆ, ਦਰਸ਼ਨ ਮਿਲਣ ਆਏ ਆ ਤੇ ਸਾਡੀ ਬੇਇੱਜ਼ਤੀ ਸੁਣੀ ਮਹਾਰਾਜ ਨੇ। ਕਹਿੰਦਾ ਇਸ ਗੱਲੋਂ ਆਪਣੇ ਭਾਗ ਵੱਡੇ ਹਨ।
ਸਫਲ ਜਨਮ ਹੋਏ ਗੁਰੂ ਨਿਹਾਰੇ।
ਆਪਣਾ ਜਨਮ ਸਫਲ ਹੋ ਗਿਆ ਗੁਰੂ ਦੇ।
ਚਰਨਾਏ।
ਇਹਦਾ ਪ੍ਰੇਮ ਜਾਣ ਕੇ ਦਿੱਲੀ ਆਏ ਸਾ।
ਅਬ ਬਿਨ ਰਤਨ ਹੈ ਕੁਮਤਿ ਚਲਾਏ।
ਇਹ ਭੈੜੀ ਮੱਤ ਵਾਲਾ ਹੋਣਾ ਰੰਗ। ਕੀਰਤਨ ਵਿੱਚ ਵੀ ਕਈ ਵਾਰੀ ਕਵੀਸ਼ਰੀ ਜਥਿਆਂ ਦੇ ਵਿੱਚ ਵੀ ਕਹਿ ਦੇਣਗੇ ਵੀ ਜੈਕਾਰੇ ਛੱਡ ਦੋ, ਫਟਾਫਟ ਫਲਾਣਾ ਆ ਗਿਆ। ਜੰਗ ਜਿੱਤ ਕੇ ਥੋੜਾ ਕਿਤੇ ਆਇਆ, ਦਰਸ਼ਨ ਕਰਨ ਆਇਆ, ਕਲਗੀ ਕਲਾ ਚ।